ਜਿਵੇਂ ਕਿ ਉਹ ਤੁਹਾਡੇ ਨਾਲ ਇਹ ਸਿੱਖਿਆ ਦਾ ਨਹੀਂ ਮੈਨੂੰ ਜਿਆਦਾ ਪਤਾ ਹੈਗਾ ਫਿਰ ਵੀ ਮੈਂ ਵਿਸ਼ਵਾਸ ਸੁਲਵਾਣਾ ਕਿ ਧੱਕਾ ਤਾਂ ਹਾਂ ਸਹੀ ਕੋ ਦੰਗਾ ਮੈਂ ਕਿ ਤੁਹਾਨੂੰ ਜੋ ਕਰਦੇ ਜਿਹੜਾ ਪ੍ਰਦਰਸ਼ਨ ਕਰੇ ਉਸ ਸੰਬੰਧ ਵਿੱਚ ਮੇਰਾ ਨਾਮ ਹੈ ਸੁਖਚਾਨ ਬੱਧਨ ਆ ਮੈਂ ਗਵਰਨਮੈਂਟ ਟੀਚਰ ਯੂਨੀਅਨ ਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਆ ਤੇ ਸਰਕਾਰੀ ਐਲੀਮੈਂਟਰੀ ਸਕੂਲ ਫੌਜੀ ਗਲੋਨੀ ਦੇ ਵਿੱਚ ਹੈ ਟੀਚਰ ਤੇ ਇਹ ਜਿਹੜੀ ਕਾਲੇ ਜਿਹੜੀ ਬਹੁਤ ਹੀ ਕਰਨਾਉਣੀ ਘਟਨਾ ਜਿਹੜੀ ਕੀਤੀ ਆ ਅਸੀਂ ਅੱਜ ਉਸ ਸੰਬੰਧ ਵਿੱਚ ਇਸ پارک ਦੇ ਵਿੱਚ ਇਕੱਠੇ ਹੋਏ ਸੀਗੇ तकरीबन ਸਾਰੇ ਦੀ ਸਾਰੀ ਕਾਰਵਾਈ ਅਸੀਂ ਆਪਣੇ ਉੱਚ ਪਦਰੀ ਪੰਜਾਬ ਲੈਵਲ ਦੇ ਉੱਤੇ ਜਥੇਬੰਦੀਆਂ ਨਾਲ ਵੀ ਸਾਂਝੀ ਕਰ ਚੁੱਕੇ ਆ ਕਿ ਕਿਵੇਂ ਗੈਂਗਸਟਰ ਤਰੀਕੇ ਦੇ ਨਾਲ ਸਾਡੇ ਸਕੂਲਾਂ ਦੇ ਵਿੱਚ ਇਹ ਅਣਪਛਾਤੇ ਵਿਅਕਤੀ ਕੁਛ ਨਾਲ ਲੈ ਕੇ ਇਹ ਸੱਜਣ ਸਿੰਘ ਦਾ ਪੀਏ ਲਾਪਰੀਸ ਸਿੰਘ ਇਹ ਦਾਖਲ ਹੋਇਆ ਜਦ ਕਿ ਇਹੋ ਜੀ ਇਹਦੇ ਕੋਲ ਕੋਈ ਅਧਿਕਾਰ ਨਹੀਂ ਕਿ ਸਕੂਲ ਦੇ ਵਿੱਚ ਜਾ ਕੇ ਸਕੂਲ ਦੇ ਰਿਕਾਰਡ ਨਾਲ ਛੇੜਛੜ ਕਰੇ ਉੱਥੇ ਜਾ ਕੇ ਜਿਹੜੀ ਮਹਿਲਾ ਅਧਿਆਪਕ ਸੀ ਉਹਨੂੰ ਇਹ ਗੱਲ ਕਹੀ ਗਈ ਵੀ ਸਾਡੇ ਨਾਲ ਫੋਟੋ ਖਿਚਵਾ ਜਿਸ ਦਾ ਕਰਕੇ ਉਹਨੇ ਵਿਰੋਧ ਵੀ ਕੀਤਾ ਪਰ ਉਹਦੇ ਨਾਲ ਜ਼ਬਰਦਸਤੀ ਕੀਤੀ ਗਈ ਤੇ ਉਹਨੂੰ ਫੋਟੋ ਖਿਚਵਾਉਣ ਲਈ ਮਜਬੂਰ ਕੀਤਾ ਗਿਆ ਸੋ ਇਸ ਜਿਹੜੀ ਘਟਨਾ ਦੇ ਨਾਲ ਸਾਡਾ ਜਿੰਨਾ ਵੀ ਸਮੂਚਾ ਅਧਿਆਪਕ ਵਰਗਾ ਉਹਨਾਂ ਦੇ ਮਨ ਦੇ ਉੱਤੇ ਬੜੀ ਫੇਸ ਪਹੁੰਚੀ ਆ ਤੇ ਸਹਿਮ ਪਾਇਆ ਜਾ ਰਿਹਾ ਕਿ ਸਾਡੇ ਦੁਆਰਾ ਚੁਣੇ ਗਏ ਹੀ ਲੋਕ ਅਜੇ ਤਾਂ ਕਹਿ ਲਿਏ ਕਿ ਸੱਜਨ ਸਿੰਘ ਟੀਮਾ ਨੁਮਾਇੰਦੇ ਵੀ ਨੇ ਹਨ ਪਰ ਜੇ ਸਰਕਾਰ ਨੇ ਇਹਨਾਂ ਨੂੰ ਜਿਹੜੀ ਜ਼ਿੰਮੇਵਾਰੀ ਵੀ ਦਿੱਤੀ ਹੈ ਇੱਕ ਇਹਨਾਂ ਦਾ ਮੇਨ ਫਰਜ ਬਣਦਾ ਹੈ ਕਿ ਸਕੂਲਾਂ ਨੂੰ ਪਰਣਾ ਤੇ ਸਕੂਲਾਂ ਦੇ ਵਿੱਚ ਜਿਹੜਾ ਬੱਚਿਆਂ ਦੇ ਜਿਹੜੇ ਮਿਆਰ ਨੂੰ ਮੁੱਖ ਰੱਖਦੇ ਹੋਏ ਇਕੱਲਾ ਇਕੱਲਾ ਟੀਚਰ ਸਕੂਲ ਦੇ ਵਿੱਚ ਪਹੁੰਚਾਉਣਾ ਬੜੀ ਭਲੀ ਭਾਂਤੇ ਜਾਣਦੇ ਹਨ ਇਸ ਖਾਲੀ ਸਕੂਲ ਦੇ ਵਿੱਚ ਜਿਹੜਾ ਟੀਚਰ ਦਿੱਤਾ ਗਿਆ ਉਹਨੂੰ ਚੁੱਕਣਾ ਬੜਾ ਔਖਾ ਪਰ ਫੇਰ ਵੀ ਪੋਲੀਟਿਕਲ ਆਧਾਰ ਦੇ ਉੱਤੇ ਹਰ ਇੱਕ ਟੀਚਰ ਨੂੰ ਜਿਹੜਾ ਹੈਗਾ ਮਜਬੂਰ ਕੀਤਾ ਗਿਆ ਕਿ ਉਹਨੂੰ ਰਿਲੀਵ ਕਰੋ ਜੇਕਰ ਉਹਨਾਂ ਨੇ ਰਿਲੀਵ ਨਹੀਂ ਕੀਤਾ ਤੇ ਗੁੰਡਾਗਰਦੀ ਤਰੀਕੇ ਦੇ ਨਾਲ ਸਕੂਲ ਦੇ ਵਿੱਚ ਐਂਟਰੀ ਕਰਕੇ ਉਹਨੂੰ ਮਾਰਨ ਦੀ ਮਨਸ਼ਾ ਦੇ ਨਾਲ ਕੁੱਟਣ ਦੀ ਮਨਸ਼ਾ ਨਾਲ ਇਹ ਜਿਹੜੀ ਕਾਰਵਾਈ ਕੀਤੀ ਆ ਤੇ ਉਹ ਰਜਿਸਟਰ ਦੇ ਨਾਲ ਜਿਹੜੀ ਛੇੜਛਾੜ ਕੀਤੀ ਆ ਅਸੀਂ ਪੂਰ ਜੋਰ ਮੰਗ ਕਰਦੇ ਆ ਪ੍ਰਸ਼ਾਸਨ ਕੋ ਕਿ ਇਹਨਾਂ ਦੇ ਉੱਤੇ ਜਿਹੜੇ ਪਰਚੇ ਦਰਜ ਕੀਤੇ ਜਾਣ ਜੇਕਰ ਅਜਿਹਾ ਪ੍ਰਸ਼ਾਸਨ ਸਰਕਾਰ ਦੇ ਦਬਾਅ ਤੇ ਜਾਂ ਇਹਨਾਂ ਦੇ ਦਬਾਅ ਤਹਿਤ ਨਹੀਂ ਕਰਦਾ ਤਾਂ ਜਿਹੜੀਆਂ ਸਮੂਚੀਆਂ ਸਾਡੀਆਂ ਜਥੇਬੰਦੀਆਂ ਉਹ ਆਪਣੇ ਜਿਹੜਾ ਸੰਘਰਸ਼ ਨੂੰ ਹੋਰ ਤਿੱਖਾ ਕਰਦੇ ਹੋਏ ਇਹ ਪੁਤਲਾ ਫੂਕ ਵੀ ਪ੍ਰੋਗਰਾਮ ਕੀਤਾ ਜਾਏਗਾ ਤੇ ਆਉਣ ਵਾਲੇ ਸਮੇਂ ਤੱਕ ਜਿੰਨਾ ਚਿਰ ਤੱਕ ਸਾਨੂੰ ਨਿਆਂ ਨਹੀਂ ਦਿੱਤਾ ਜਾਂਦਾ ਉਹ ਸਾਡੀ ਜਿਹੜੀ ਕਾਲ ਆ ਪੰਜਾਬ ਲੈਵਲ ਤੇ ਵੀ ਦਿੱਤੀ ਜਾਊਗੀ ਤੇ ਇਹ ਸਾਰੇ ਜ਼ਿਲ੍ਹੇ ਦੇ ਵਿੱਚ ਜੇਕਰ ਇਹ ਮੋਰ ਵਿਗੜਦਾ ਉਹਦਾ ਜ਼ਿੰਮੇਵਾਰ ਜਿਹੜਾ ਇਹ ਸੱਜਣ ਸਿੰਘ ਚੀਮਾ ਤੇ ਇਹਨਾਂ ਦੀ ਟੀਮ ਹੋਏਗੀ। ਚੀਮਾ ਤੇ ਉਹਨਾਂ ਦੀ ਟੀਮ ਵੱਲੋਂ ਸਿੱਧੇ ਰੂਪ ਵਿੱਚ ਇਸ ਵਿੱਚ ਦਖਲਦਜ਼ੀ ਕੀਤੀ ਗਈ ਤੇ ਬਹੁਤ ਸਾਰੇ ਜਿਹੜੇ ਸਕੂਲ ਜਿੱਥੇ ਲਗਭਗ 2.5 250 ਬੱਚਾ ਵਾ ਤੇ ਸਕੂਲਾਂ ਵਿੱਚ ਇੱਕ ਅਧਿਆਪਕ ਪੜਾ ਰਿਹਾ ਉਹਨਾਂ ਸਕੂਲਾਂ ਦੇ ਵਿੱਚ ਇਹਨਾਂ ਦੇ ਆਪਕਾ ਨੂੰ ਨਹੀਂ ਜਾਣ ਦਿੱਤਾ ਗਿਆ ਜੋ ਕੁਝ ਅਧਿਆਪਕ ਜਿਹੜੇ ਉਹਨਾਂ ਦੇ ਚਹੇਤੇ ਸਨ ਤੇ ਇਸੇ ਤਰ੍ਹਾਂ ਦਾ ਵਰਤਾਰਾ ਕੱਲ ਕਰਮਜੀਤਪੁਰ ਵਿੱਚ ਵਾਪਰਿਆ ਜਿੱਥੇ ਜਿਹੜਾ ਸਕੂਲ ਟੀਚਰਲੈਸ ਆ ਜਿੱਥੇ ਇੱਕ ਵੀ ਅਧਿਆਪਕ ਕੰਮ ਨਹੀਂ ਕਰ ਰਿਹਾ ਉਹ ਸਕੂਲ ਵਿੱਚ ਜਦੋਂ ਇੱਕ ਅਧਿਆਪਕਾ ਦੀ ਉੱਥੇ ਇਹਨਾਂ ਨੇ ਟਰਾਂਸਫਰ ਕੀਤੀ ਬਦਲੀ ਕੀਤੀ ਮਾਨਯੋਗ ਹਾਈ ਕੋਰਟ ਦੇ ਜਿਹੜੇ ਦਿਸ਼ਾ ਨਿਰਦੇਸ਼ ਤਹਿਤ ਤਾਂ ਇਹਨਾਂ ਦੀ ਟੀਮ ਵੱਲੋਂ ਹਲਕਾਚਾਰ ਦੀ ਟੀਮ ਵੱਲੋਂ ਉਸ ਅਧਿਆਪਕਾ ਨੂੰ ਉੱਥੋਂ ਜਿਹੜਾ ਵਾ ਜੁਆਇਨ ਕਰਾ ਕੇ ਤੁਰੰਤ ਰਿਲੀਵ ਕਰਨ ਲਈ ਜਿਹੜੇ ਸਾਡੇ ਅਫਸਰ ਸਾਹਿਬਾਨ ਤੇ ਪ੍ਰੈਸ਼ਰ ਪਾਇਆ ਗਿਆ ਉਹਦੇ ਆਰਡਰ ਕਰਾਏ ਗਏ ਪਰੰਤੂ ਉਸ ਸਕੂਲ ਦੇ ਜਿਹੜੇ ਅਧਿਆਪਕ ਆਰਜੀ ਤੌਰ ਤੇ ਜਿਹੜੇ ਉਸੇ ਕੰਮ ਕਰ ਰਹੇ ਸੀ ਜਦੋਂ ਉਹਨਾਂ ਨੇ ਨਾ ਕਰਤੀ ਉਸ ਦੇ ਆਪਕਾ ਨੂੰ ਰਿਲੀਵ ਕਰਨ ਤੇ ਫਰਕ ਕਰਨ ਤੇ ਤਾਂ ਸੱਜਣ ਸਿੰਘ ਚੀਮਾ ਜੀ ਦੇ ਜਿਹੜੇ ਪੀਏ ਆਪਣੇ ਆਪ ਨੂੰ ਕਹਾਉਂਦੇ ਲਵਪ੍ਰੀਤ ਸਿੰਘ ਉਹ ਕੁਝ 7-8 ਬੰਦਿਆਂ ਨੂੰ ਨਾਲ ਲੈ ਕੇ ਉਸ ਅਧਿਆਪਕ ਨਾਲ ਲੜਨ ਦੇ ਮੂਡ ਵਿੱਚ ਕੇ ਤੂੰ ਸਾਡੀ ਆਖਿਆ ਕਿਉਂ ਨਹੀਂ ਮੰਨਿਆ ਉਸ ਸਕੂਲ ਦੇ ਵਿੱਚ ਗਏ ਉਸ ਸਕੂਲ ਵਿੱਚ ਜਾ ਕੇ ਮਿਡਲ ਸਕੂਲ ਦੇ ਵਿੱਚ ਜਿੱਥੇ ਇੱਕ ਲੇਡੀ ਅਧਿਆਪਕ ਕੰਮ ਕਰ ਰਹੀ ਸੀ ਉਸ ਨਾਲ ਜਾ ਕੇ ਗਲਤ ਵਿਹਾਰ ਕੀਤਾ ਸਕੂਲ ਦੇ ਜਿਹੜਾ ਰਿਕਾਰਡ ਆ ਉਸ ਨਾਲ ਛੇੜਛਾੜ ਕੀਤੀ ਤੇ ਜੋ ਕਿ ਸਕੂਲ ਦੀ ਜਿਹੜੀ ਚੈਕਿੰਗ ਆ ਉਹ ਜਾਂ ਤਾਂ ਸਾਡੀ ਪੰਚਾਇਤ ਕਰ ਸਕਦੀ ਆ ਜਾਂ ਕੋਈ ਚੁਣਿਆ ਹੋਇਆ ਵਿਧਾਇਕ ਜਾਂ ਸਾਡੇ ਅਫਸਰ ਕਰ ਸਕਦੇ ਆ ਤੇ ਅੱਜ ਜਿਹੜਾ ਅਸੀਂ ਇੱਥੇ ਮੀਟਿੰਗ ਰੱਖੀ ਆ ਉਸ ਦਾ ਮੇਨ ਮੰਤਵ ਆਹੀ ਆ ਕਿ ਇਹੋ ਜਿਹੇ ਵਿਅਕਤੀ ਇਹੋ ਜਿਹੇ ਲੋਕ ਜਿਨ੍ਹਾਂ ਨੂੰ ਕੋਈ ਜਾਣਦਾ ਹੀ ਨਹੀਂ ਉਹ ਜਿੰਦੂ ਸਕੂਲਾਂ ਵਿੱਚ ਜਾਣਗੇ ਲੇਡੀ ਸਟਾਫ ਸਾਡਾ ਉੱਥੇ ਉਸੇ ਜਾ ਕੇ ਹੁਲੜਬਾਜੀ ਦਾ ਮਾਹੌਲ ਕ੍ਰੀਏਟ ਕਰਨਗੇ ਤਾਂ ਉਸ ਨੂੰ ਰੋਕਣ ਲਈ ਅੱਜ ਜ਼ਿਲ੍ਹੇ ਦੀਆਂ ਸਮੂਚੀਆਂ ਜਿੱਥੇ ਬੰਦੀਆਂ ਕੱਤਰ ਹੋਈਆਂ ਕਿ ਇਹਨਾਂ ਜਿਹੜੇ ਵਿਅਕਤੀ ਉੱਥੇ ਗਏ ਜਿਨ੍ਹਾਂ ਨੇ ਜਾ ਕੇ ਉਸ ਲੇਡੀਜ਼ ਅਧਿਆਪਕਾ ਨਾਲ ਦੁਰਵਿਹਾਰ ਕੀਤਾ ਉਥੇ ਕਾਫੀ ਮਤਲਬ ਕਿ ਮਿਸਬੀਹਵੀ ਕੀਤਾ ਤੇ ਸਕੂਲ ਦੇ ਰਿਕਾਰਡ ਨਾਲ ਛੇੜਛਾੜ ਕੀਤੀ ਉਹਨਾਂ ਅਨੁਸਾਰਾਂ ਵਿਰੁੱਧ ਜਿਹੜਾ ਅੱਜ ਸੂਚੀਆਂ ਜੱਥੇ ਬੰਦੀਆਂ ਡੀਐਸਪੀ ਸਾਹਿਬ ਨੂੰ ਮਿਲ ਕੇ ਮੰਗ ਪੱਤਰ ਦੇ ਰਹੀਆਂ ਕਿ ਉਹਨਾਂ ਅਸਰਾਂ ਉੱਪਰ ਜਿਹੜਾ ਉਹ ਕਾਰਵਾਈ ਕੀਤੀ ਜਾਵੇ ਉਹਨਾਂ ਵਿਰੁੱਧ ਪਰਚਾ ਦਰਜ ਕੀਤਾ ਜਾਵੇ ਜੇ ਕੋਈ ਸੁਝਾਅ ਹੋਵੇ ਜਾਂ ਜਿਹੜੇ ਲੋਕਾਂ ਚਾਹਦੇ ਆਪਣੇ ਸੁਝਾਅ ਉਹਨਾਂ ਦੇ ਧਿਆਨ ਵਿੱਚ ਲਿਆਦਾ ਉਹਨਾਂ ਦੇ ਧਿਆਨ ਵਿੱਚ ਇਹ ਮਸਲਾ ਕਾਫੀ ਦੇਰ ਦਾ ਹੈਗਾ ਕਿ ਜਿਹੜੇ ਸਕੂਲ ਖਾਲੀ ਪਏ ਸਾਡੇ ਉਹਨਾਂ ਸਕੂਲਾਂ ਦੇ ਵਿੱਚ ਜਿਹੜੇ ਅਧਿਆਪਕੋ ਭੇਜੇ ਜਾਣ ਉਹ ਜਿੱਥੋਂ ਵੀ ਕਿਤੇ ਅਧਿਆਪਕ ਵਾਧੂ ਬੈਠੇ ਉਹਨਾਂ ਨੂੰ ਭੇਜਿਆ ਜਾਵੇ ਜਾਂ ਜਿਹੜੇ ਸਾਡੇ ਮਿਡਲ ਹਾਈ ਸਕੂਲਾਂ 'ਚ ਅਧਿਆਪਕ ਬੈਠੇ ਸੀ ਜਿਹੜੇ ਵਾਪਸ ਥੱਲੇ ਆਉਣੇ ਆ ਸਰਕਾਰ ਦੀਆਂ ਤੇ ਹਾਈ ਕੋਰਟ ਦੇ ਇਨਦੇਚੰਦਰ ਦੇਚਾਂ ਤਹਿਤ ਉਹਨਾਂ ਨੂੰ ਉਹਨਾਂ ਜਿਹੜੇ ਸਕੂਲਾਂ ਵਿੱਚ ਭੇਜਿਆ ਜਾਵੇ ਤੇ ਬਹੁਤ ਸਾਰੇ ਜਿਹੜੇ ਅਧਿਆਪਕੋ ਚਲੇ ਵੀ ਗਏ ਪਰ ਕੁਝ ਅਧਿਆਪਕ ਜਿਹੜੇ ਜਿਨ੍ਹਾਂ ਨਾਲ ਇਹਨਾਂ ਦੀ ਕੋਈ ਸਾਂਝ ਹੋਊਗੀ ਉਹਨਾਂ ਅਧਿਆਪਕਾਂ ਨੂੰ ਉਹਨਾਂ ਸਕੂਲਾਂ ਵਿੱਚ ਭੇਜਣ ਤੋਂ ਇਹ ਲਗਾਤਾਰ ਟਾਲਮਟੋਲ ਕਰ ਰਹੇ ਆ ਤੇ ਜਿਸ ਕਰਕੇ ਜੜੀਆਂ ਸਮੂਚੀਆਂ ਜਥੇਬੰਦੀਆਂ ਉਹ ਪਹਿਲਾਂ ਵੀ ਡੀਓ ਸਾਹਿਬ ਬੀਪੀਓ ਸਾਹਿਬ ਸਾਰਿਆਂ ਨੂੰ ਮਿਲ ਕੇ ਆਪਣੇ ਮੰਗ ਪੱ ਅੱਜ 7-7 ਸਾਲ ਹੋ ਗਏ ਸਾਡੇ ਸਕੂਲ ਖਾਲੀ ਪਏ ਪਹਿਲੀ ਦਾਕ ਬੱਚਾ ਅੱਜ 7ਵੀਂ ਕਲਾਸ ਬਿਨਾ ਪੜੇ ਚਲਾ ਗਿਆ ਤਾਂ ਅੱਗੇ ਜਾ ਕੇ ਉਹ ਸਮਾਜ ਵਿੱਚ ਉਹ ਕਿਸ ਤਰ੍ਹਾਂ ਵਿਚਰੂਗਾ ਉਹ ਆਪਾਂ ਸਭ ਜਾਣਦੇ ਆ ਸੋ ਇਸ ਕਰਕੇ ਮੁੱਦਾ ਕੋਈ ਸਾਡੀਆਂ ਕੋਈ ਜਥੇਬੰਦੀਆਂ ਦੀ ਕੋਈ ਵਿੱਤੀ ਮੰਗਾਂ ਦਾ ਨਹੀਂ ਹੈਗਾ ਅਸੀਂ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਪੜਦੇ ਜਿਹ ਗਰੀਬ ਘਰਾਂ ਦੇ ਬੱਚੇ ਆ ਜਿਹੜੇ ਲੋੜਵੰਦ ਬੱਚੇ ਆ ਜਿਹੜੇ ਤੇ ਚਾਰ ਪੈਸੇ ਜਿਹਦੇ ਕਹੇਗੇ ਉਹ ਤੇ ਪ੍ਰਾਈਵੇਟ ਸਕੂਲ ਵਿੱਚ ਆਉਦੇ ਬੱਚੇ ਪੜਾ ਲੂਗਾ ਪਰ ਜਿਹੜੇ ਸਾਡੇ ਸਕੂਲਾਂ 'ਚ ਬੱਚੇ ਆਉਂਦੇ ਆ ਉਹ ਉਹੀ ਬੱਚੇ ਆਉਂਦੇ ਆ ਜਿਨ੍ਹਾਂ ਦੇ ਮਾਪਿਓ ਜਿਹੜੇ ਤੁਹਾਡੀ ਤਰ੍ਹਾਂ ਬਹੁਤ ਹੀ ਗਰੀਬ ਘਰਾਂ ਦੇ ਆ ਉਹਨਾਂ ਬੱਚਿਆਂ ਦੇ ਵਾਸਤੇ ਅੱਜ ਇਸ ਤਕਤਰ ਹੋਏ ਆ ਕਿ ਸਕੂਲਾਂ ਦੇ ਵਿੱਚ ਸਿੱਧੀ ਦਖਲਅੰਦਾਜ਼ੀ ਨਾ ਕੀਤੀ ਜਾਵੇ ਸਕੂਲਾਂ ਦੇ ਵਿੱਚ ਜੋ ਵਿਭਾਗ ਜੋ ਸਿਸਟਮ ਨੂੰ ਚਲਾ ਰਿਹਾ ਵਾ ਜਿੱਥੇ ਲੋੜ ਉੱਥੇ ਦੇ ਹਾਕਮ ਭੇਜ ਰਿਹਾ ਉਸ ਚੀਜ਼ ਨੂੰ ਵਿਭਾਗ ਤੇ ਰਹਿਣ ਦਾ ਤੱਕਾਵੇ ਉਸ ਦੇ ਵਿੱਚ ਜਿਹੜੀ ਰਾਜਨੀਤਿਕ ਦਖਲਅੰਦਾਜ਼ੀ ਉਹ ਨਾ ਕੀਤੀ ਜਾਵੇ ਜੇਕਰ ਤੁਹਾਡੀ ਇਹ ਮੰਗ ਨਹੀਂ ਮੰਨੀ ਜਾਂਦੀ ਤਾਂ ਤੁਹਾਡਾ ਐਕਸ਼ਨ ਅਗਲੀ ਜਿਹੜੀ ਸਾਡੀ ਰੂਪਰੇਖਾ ਸੀ ਜੇਕਰ ਅੱਜ ਅਸੀਂ ਡੀਐਸਪੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਜਾ ਰਹੇ ਹਾਂ ਜੇਕਰ ਸਾਡੀ ਮੰਗ ਨਹੀਂ ਪੂਰੀ ਹੁੰਦੀ ਤਾਂ ਆਉਣ ਵਾਲੇ ਸਮੇਂ ਵਿੱਚ ਜਥੇਬੰਦੀਆਂ ਦੀ ਦੁਬਾਰਾ ਮੀਟਿੰਗ ਕਾਲ ਕਰਕੇ ਸultanpur ਦੇ ਵਿੱਚ ਇੱਕ ਇਹੋ ਜਿਹਾ ਮਾਹੌਲ ਬਣਾ ਦਾਂਗੇ ਕਿ ਪੂਰੇ ਪੰਜਾਬ ਨੂੰ ਇੱਥੇ ਔਨਲੀ ਮਜਬੂਰ ਕਰਦਾਂਗੇ ਪੂਰੇ ਪੰਜਾਬ ਦਾ ਅਧਿਆਪਕ ਵਰਗ ਸultanpur ਦੀਆਂ ਸੜਕਾਂ ਤੇ ਨਿਤਰੂਗਾ ਜੇਕਰ ਇਹਨਾਂ ਅੰਸਰਾਂ ਵਿਰੁੱਧ ਜਿਹੜੀ ਉਹ ਕਾਰਵਾਈ ਨਾ ਕੀਤੀ ਗਈ। ਸਰ ਜੀ ਅਧਿਆਪਕ ਕੋ ਬਿਨਾਂ ਤੁਸੀਂ ਜਾ ਕੇ ਕਾਰਨਾ ਦੇ ਦਿੱਤਾ। ਦੇਖੋ ਇੱਕ ਰਾਈਟ ਟੂ ਇਨਫੋਰਮੇਸ਼ਨ ਐਕਟ ਤਹਿਤ ਅਸੀਂ ਕਿਤੇ ਵੀ ਆਮ ਪਬਲਿਕ ਦਾ ਬੰਦਾ ਕੋਈ ਵੀ ਜਾ ਕੇ ਕਿਤੇ ਵੀ ਇਨਫੋਰਮੇਸ਼ਨ ਲੈ ਸਕਦਾ। ਉਹਦੇ ਤਹਿਤ ਹੀ ਸਕੂਲ ਚ ਗਏ ਸੀ ਕਿ ਆਪਣਾ ਰਿਕਾਰਡ ਦੋ ਸਾਡੇ ਕੋਲ ਐਪਲੀਕੇਸ਼ਨ ਲਓ ਠੀਕ ਹੈ ਜੀ ਤੇ ਉੱਥੇ ਜਿਹੜੇ ਮੈਡਮ ਸੀ ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਉੱਧਰ ਹੀ ਦੇਖ ਲਓ ਕਿ ਇੱਥੇ ਕਿੰਨੇ ਟੀਚਰ ਆ ਕਿੰਨੇ ਟੀਚਰ ਆ ਤੇ ਮੈਂ ਉਹਨਾਂ ਨੂੰ ਜਦੋਂ ਪੁੱਛਿਆ ਕਿ ਇੱਥੇ ਟੋਟਲ ਕਿੰਨੇ ਟੀਚਰ ਹਨ ਉਹਨਾਂ ਨੇ ਕਿਹਾ ਇੱਥੇ 4 ਟੀਚਰ ਨੇ ਜਿਨ੍ਹਾਂ ਵਿੱਚੋਂ ਮੌਕੇ ਦੇ ਉੱਤੇ ਸਿਰਫ ਇੱਕ ਟੀਚਰ ਸੀ ਇੱਕ ਉਹਨਾਂ ਵਿੱਚੋਂ ਟੀਚਰ 8 ਦਿਨਾਂ ਤੋਂ ਇਲੈਕਸ਼ਨ ਡਿਊਟੀ ਤੇ ਸੀ ਤੇ ਉਸੇ ਤਹਿਤ ਹੀ ਮੈਂ ਇਹਨਾਂ ਦੇ ਜੋ ਵੀ ਸੀਨੀਅਰ ਅਫਸਰ ਆ ਉਹਨਾਂ ਨੂੰ ਦੱਸਿਆ ਇਹ ਉਥੇ ਪ੍ਰੋਪਰ ਜਾਂਚ ਕੀਤੀ ਜਾਵੇ ਪਰ ਜਿਹੜੇ ਇਹਨਾਂ ਨੇ ਝੂਠੇ ਉਥੇ આરોਪ ਰੋਪ ਲਾਏ ਆ ਮੇਰੇ ਉੱਤੇ ਤੇ ਉਥੇ ਸੀਸੀਟੀਵੀ ਕੈਮਰੇ ਲੱਗੇ ਹੋਏ ਆ ਇਹਨਾਂ ਕੋਲ ਹੀ ਡੀਵੀਆਰ ਆ ਠੀਕ ਹੈ ਜੀ ਇਹ ਆਪ ਹੀ ਸੀਨੀਅਰ ਅਫਸਰ ਇਹਨਾਂ ਦੇ ਜਾਣ ਉਹ ਡੀਵੀਆਰ ਚੈੱਕ ਕਰਨ ਤੇ ਉਹਨਾਂ ਵਿੱਚ ਇਹ ਵੀ ਜ਼ਰੂਰ ਚੈੱਕ ਕਰਨ ਕਿ ਡੀਵੀਆਰਾਂ ਦੇ ਵਿੱਚ ਇਹ ਟੀਚਰ ਕਿੰਨੇ ਵਜੇ ਆਉਂਦੇ ਆ ਤੇ ਉਥੋਂ ਕਿੰਨੇ ਵਜੇ ਜਾਂਦੇ ਆ ਇਹਦੀ ਪ੍ਰੋਪਰ ਜਾਂਚ ਕੀਤੀ ਜਾਵੇ ਠੀਕ ਹੈ ਜੀ ਤੇ ਇਹਨਾਂ ਦੇ ਸੀਨੀਅਰ ਅਫਸਰ ਹੀ ਕਰਨ ਤੇ ਅਸੀਂ ਇਹਦੇ ਵਿੱਚ ਕੋਈ ਖਾਸ ਇੰਟਰਫੇਅਰ ਨਹੀਂ ਕਰਨਾ ਚਾਹੁੰਦੇ ਇੱਕ ਆਮ ਨਾਗਰਿਕ ਦੇ ਤੌਰ ਤੇ ਮੈਂ ਕਿਤੇ ਵੀ ਜਾ ਸਕਦਾ ਕਿਸੇ ਵੀ ਸਕੂਲ ਦੇ ਬਾਹਰ ਨਹੀਂ ਲਿਖਿਆ ਇੱਥੇ ਆਮ ਪਬਲਿਕ ਦਾ ਆਣਾ ਮਨਾ ਹੈ ਪਰ ਉਹਨਾਂ ਵੱਲੋਂ ਰੋਕ ਰਿਆ ਜਾ ਰਿਹਾ ਕੋਈ ਮੈਡਮ ਜਿਹੜੀ ਸੀਗੇ ਬੱਲੇ ਸੀਗੇ ਉਹਨਾਂ ਨੂੰ ਹਰਾਸਮੈਂਟ ਕਰਕੇ ਜਿੱਥੇ ਫੋਨ ਨਾਲ ਵੀ ਸਕੇਪ ਕੀਤਾ ਗਿਆ ਦੇਖੋ ਐਦਾਂ ਦਾ ਕੁਝ ਵੀ ਨਹੀਂਗਾ ਉੱਥੇ ਸੀਸੀਟੀਵੀ ਕੈਮਰੇ ਲੱਗੇ ਹੋਏ ਆ ਇਹਨਾਂ ਕੋ ਫੂਟੇਜ ਆ ਇਹ ਉਹਦੇ ਵਿੱਚ ਹੀ ਚੈੱਕ ਕਰ ਲੈਣ ਇਨਾਂ ਦੇ ਘਰ ਲੱਗੇ ਆ ਮੈਂ ਮੈਂ ਇਹੀ ਕਹੂੰਗਾ ਕਿ ਇਹ ਮੈਡਮ ਨੂੰ ਜਦੋਂ ਇਹ ਗੱਲ ਇਹੀ ਕਹੀ ਕਿ ਇਹ ਆਰਟੀਆਈ ਪਾਣਾ ਚਾਹੁੰਦੇ ਆ ਤੇ ਮੈਡਮ ਨੇ ਕਿਹਾ ਤੁਸੀਂ ਰਜਿਸਟਰ ਤੋਂ ਦੇਖ ਲਓ ਇਹ ਦੇਖਨੇ ਆ ਉਹਦੇ ਵਿੱਚ ਕੀ ਕੋਈ ਪ੍ਰੋਬਲਮ ਨਹੀਂ ਗਈ ਹੋਵੇ ਵੀ ਰੋਕ ਲਾਉਂਦੇ ਫਿਰ ਕੇ ਕਿ ਇੱਕ ਦਿੱਤਾ ਕੁੰਡਿਆ ਵਾਂਗੂ ਜਾ ਕੇ ਅੰਕਿਆ ਮਿਲ ਆਵੇ ਚਲੋ ਉੱਥੇ ਸੀਸੀਟੀਵੀ ਕੈਮਰਾ ਲੱਗੇ ਹੋਏ ਆ ਤੇ ਉੱਥੋਂ ਦੀ ਤੁਸੀਂ ਫੁਟੇਜ ਵੀ ਚੈੱਕ ਕਰ ਸਕਦੇ ਹੋ ਕੋਈ ਬਾਕੀ ਨਾਰਮਲ ਹੁੰਦਾ ਜਦੋਂ ਕਿਸੇ ਦੀ ਜਾਂ ਕੋਈ ਚੋਰੀ ਫੜੀ ਜਾਵੇ ਠੀਕ ਹੈ ਜੀ ਉਥੇ ਜੋ ਵੀ ਹੋਇਆ ਜਾਂ ਕਿਸੇ ਦਾ ਮਤਲਬ ਕੋਈ ਇਦਾਂ ਦਾ ਇਹਨਾਂ ਨੂੰ ਲੱਗਦਾ ਕਿ ਨਹੀਂ ਉਹ ਸਾਹਮਣੇ ਆਣਾ ਚਾਹੀਦਾ ਸਕੂਲ ਦਾ ਕੋਈ ਇਦਾਂ ਦਾ ਤੇ ਇਹ ਆਪੀ ਇਹਨਾਂ ਦੀ ਹੈਗੀ ਕੋਈ ਜੇ ਸਾਰੇ ਮਾਮਲੇ ਸੰਬੰਧੀ ਕੋਈ ਉੱਚ ਅਧਿਕਾਰੀ ਨਾਲ ਕਿਸੇ ਨਾਲ ਗੱਲ ਕਰ ਹਾਂਜੀ ਮੇਰੇ ਉੱਚ ਅਧਿਕਾਰੀਆਂ ਨਾਲ ਗੱਲ ਹੋਈ ਹੈ ਜੋ ਕਰਨਗੇ ਮੈਨੂੰ ਮਨਜ਼ੂਰ ਹੈ